ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਠੀਕ ਹੋਵੋਗੇ ਜੀ। ਸਵੇਰ ਹੋ ਚੁੱਕੀ ਹੈ ਜੀ। ਮਸ਼ੀਨ 'ਚ ਕੱਪੜੇ ਪਾਤੇ ਤੇ ਮਧਾਣੀ ਲਾਉਣੇ ਜੀ ਆਪਾਂ। ਠੰਡਾ ਪਾਣੀ ਪਾਉਂਦੇ ਹਾਂ ਕਿਉਂਕਿ ਗਰਮੀ ਤੇ ਲਾਉਂਦੀ ਨਹੀਂ ਜੀ ਮੱਠ ਨੂੰ। ਮਧਾਣੀ ਲਾਉਣ ਤੋਂ ਬਾਅਦ ਆਪਾਂ ਨੇ ਚਾਹ ਧਰਤੀ ਸੀ ਜੀ। ਅਸੀਂ ਖੰਡ ਨਹੀਂ ਵਰਤਦੇ ਜੀ, ਸ਼ੱਕਰ ਹੀ ਵਰਤਦੇ ਹਾਂ। ਦੁੱਧ 'ਚ ਵੀ ਸ਼ੱਕਰ ਹੀ ਪੀਂਦੇ ਹਾਂ ਅਤੇ ਚਾਹ 'ਚ ਵੀ ਸ਼ੱਕਰ ਹੀ ਪੀਂਦੇ ਹਾਂ। ਸੀਟੀ ਵੱਜ ਗਈ ਜੀ, ਆਪਾਂ ਸੀਟੀ ਲਾ ਕੇ ਆਉਂਦੇ ਹਾਂ ਮਸ਼ੀਨ ਦੀ। ਚਾਹ ਧਰਨ ਤੋਂ ਬਾਅਦ ਆਪਾਂ ਆਟਾ ਗੁੰਨਣ ਲੱਗ ਗਏ ਸੀ, ਕਿਉਂਕਿ ਬੱਚੇ ਸਵੇਰੇ ਖਾਣਾ ਖਾਂਦੇ ਨੇ, ਨਾਲ ਲੈ ਕੇ ਜਾਂਦੇ ਨੇ ਜੀ। ਆਟਾ ਗੁੰਨਤਾ ਜੀ ਆਪਾਂ ਨੇ। ਹਵਾ ਬਹੁਤ ਤੇਜ਼ ਚੱਲ ਰਹੀ ਹੈ, ਮੌਸਮ ਵੀ ਮੀਂਹ ਦਾ ਹੋ ਰਿਹਾ। ਆਪਾਂ ਤੌਲੀਏ ਲਾ ਲਈਏ ਜੀ, ਅੰਦਰ ਧਰਦੇ ਹਾਂ। ਪਿਆਰੀ ਭੁੰਨ ਰਹੇ ਛੱਲੀਆਂ ਜੀ। ਆਹ ਦੇਖੋ, ਮੰਮੀ ਭੁੰਨ ਰਹੇ ਨੇ ਜੀ ਛੱਲੀਆਂ। ਮੱਝਾਂ ਨੂੰ ਨਵਾਤਾ ਜੀ ਦੁਪਹਿਰੇ ਵੀ, ਗਰਮੀ ਬਹੁਤ ਹੁੰਦੀ ਹੈ ਜੀ ਹੁਣ। ਸੁਬਾਹ ਵੀ ਨਵਾ ਦਿੰਦੇ ਹਾਂ, ਦੁਪਹਿਰੇ ਵੀ ਨਵਾ ਦਿੰਦੇ ਹਾਂ ਜੀ। ਕੱਖ ਪਾਤੀ ਸੀ ਇਹਨਾਂ ਨੂੰ, ਖਾਣ ਲੱਗ ਰਹੀਆਂ ਨੇ। ਇਹ ਮੱਝ ਸੂਈ ਸੀ ਜੀ ਹੁਣ। ਆਤੇ ਮਿੱਕੂ ਸ਼ੇ ਡੋਰੀਮੋਨ ਓਏ। ਬਹੁਤ ਪਿਆਰੇ ਲੱਗਦੇ ਨੇ ਜੀ ਛੋਟੇ ਛੋਟੇ ਕਟਰੂਏ। ਆਪਾਂ ਇਹਨਾਂ ਨੂੰ ਆਟਾ ਲਾ ਦਿੰਦੇ ਹਾਂ ਜੀ, ਨਾਲੇ ਕੱਖ ਖਾ ਲੈਣਗੀਆਂ।
ਇਹ ਮੈਸਾਂ ਦੀ ਫੀਡ ਹੈ ਜੀ ਭਿਉਂਤੀ ਹੋਈ, ਜਦੋਂ ਧਾਰ ਕੱਢਾਂਗੇ ਉਦੋਂ ਪਾਵਾਂਗੇ ਜੀ ਇਹਨੂੰ ਮੱਝ ਨੂੰ। ਹੁਣ ਬਣਾਉਂਦੇ ਹਾਂ ਜੀ ਆਪਾਂ ਸਬਜ਼ੀ, ਸ਼ਾਮ ਦਾ ਟਾਈਮ ਹੋ ਗਿਆ ਜੀ। ਇਹ ਕਣਕ ਧੋਤੀ ਸੀ ਜੀ, ਧੋ ਕੇ ਸੁੱਕਣੀ ਪਾਈ ਸੀ। ਆਪਾਂ ਨੂੰ ਕਣਕ ਧੋ ਕੇ ਹੀ ਖਾਣੀ ਚਾਹੀਦੀ ਹੈ ਜੀ, ਕਿਉਂਕਿ ਰੇਹਾਂ ਸਰਪੇਹਾਂ ਕਰੀਆਂ ਹੁੰਦੀਆਂ ਨੇ ਇਹਦੇ ਉੱਤੇ, ਤੇ ਧੋ ਕੇ ਵਧੀਆ ਸਾਰਾ ਕੁਛ ਉਹ ਹੋ ਜਾਂਦਾ ਜੀ, ਉਤਰ ਜਾਂਦਾ। ਤੇਲ ਗਰਮ ਧਰਤਾ ਜੀ ਆਪਾਂ ਨੇ ਹੁਣ ਕੜਾਹੀ 'ਚ ਪਾ ਕੇ। ਅੱਜ ਆਪਾਂ ਬਣਾਵਾਂਗੇ ਜੀ ਭਰਵੇਂ ਕਰੇਲੇ। ਮਸਾਲਾ ਗ੍ਰਾਈਂਡ ਕਰਦੇ ਹਾਂ ਜੀ ਇਹਦੇ ਵਾਸਤੇ ਆਪਾਂ। ਪਿਆਜ਼ ਲੈ ਲਏ ਸੀ ਜੀ, ਦੇਖੋ ਇਹਦੇ ਵਿੱਚ ਪਾਤੇ ਨੇ ਜੀ। ਆਹ ਦੇਖੋ ਜੀ, ਪਿਆਜ਼ ਲੈ ਲਏ ਆਪਾਂ। ਤੇਲ ਗਰਮ ਹੋ ਗਿਆ ਜੀ, ਹੁਣ ਆਪਾਂ ਇਹਦੇ ਵਿੱਚ ਕਰੇਲੇ ਪਾ ਚਿਮਟੇ ਨਾਲ ਐਵੇਂ ਨਿਚੋੜ ਕੇ ਕੱਢੇ ਜਾਂਦੇ ਨੇ ਜੀ ਵਧੀਆ। ਆਹ ਦੇਖੋ ਜੀ, ਫਰਾਈ ਹੋਣ ਲੱਗ ਰਹੇ ਨੇ। ਇਹ ਫਰਾਈ ਹੋ ਗਏ ਸੀ, ਅਸੀਂ ਕੱਢ ਲਏ ਸੀ। ਆਹ ਹੋਣ ਲੱਗ ਰਹੇ ਨੇ ਤੇ ਕੁਛ ਆ ਰਹਿ ਗਏ। ਦੁੱਧ ਵਧਾਤਾ ਸੀ ਜੀ ਆਪਾਂ ਨੇ, ਠੰਡਾ ਹੋ ਜਾਊਗਾ। ਜਾਈ ਨਾਲ ਢੱਕਤਾ ਸੀ, ਉੱਪਰ ਇਹ ਪਲੇਟ ਦੇ ਸੀ ਕਿਤੇ ਕੋਈ ਚੀਜ਼ ਨਾ ਪੈ ਜੇ ਜੀ। ਇਸ ਤਰ੍ਹਾਂ ਕੱਢ ਲਾਂਗੇ ਜੀ ਆਪਾਂ ਚਿਮਟੇ ਦੀ ਮਦਦ ਨਾਲ, ਇੱਕ ਇੱਕ ਕਰਕੇ ਸਾਰੇ ਕੱਢ ਲਾਂਗੇ ਜੀ ਆਪਾਂ। ਇਹ ਲਾਸਟ ਰਹਿੰਦੇ ਸੀ ਜੀ, ਇਹ ਵੀ ਪਾਤੇ ਆਪਾਂ ਨੇ। ਹੁਣ ਕੜਛੀ ਤੋਂ ਤੇਲ ਜ਼ਿਆਦਾ ਸੀ ਜੀ, ਆਪਾਂ ਨੇ ਗੜਬੀ 'ਚ ਕੱਢ ਲਿਆ। ਇਹਦੇ ਵਿੱਚ ਪਾਵਾਂਗੇ ਜੀ ਜੀਰਾ ਜੀ ਆਪਾਂ ਮਸਾਲਾ, ਸਾਰਾ ਮਸਾਲਾ ਪਾ ਲਾਂਗੇ ਜੀ। ਇਹਦੇ ਵਿੱਚ ਮਸਾਲਾ ਪਾਵਾਂਗੇ ਜੀ, ਤੁਸੀਂ ਹਿਸਾਬ ਨਾਲ ਪਾ ਲਿਓ ਜੀ ਕਿੰਨਾ ਕੁ ਨਮਕ ਖਾਂਦੇ ਹੋ। ਅਸੀਂ ਤਾਂ ਆਪਦੇ ਹਿਸਾਬ ਨਾਲ ਪਾਇਆ, ਤੁਸੀਂ ਆਪਦੇ ਨਾਲ ਪਾ ਲਿਓ ਜੀ। ਇੱਕ ਚਮਚਾ ਮਿਰਚਾਂ ਦਾ ਪਾਤਾ ਜੀ, ਇੱਕ ਪਾਤਾ ਹਲਦੀ ਦਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਹਨੂੰ। ਫਿਰ ਜਿੰਨਾ ਚਿਰ ਇਹ ਪਾਣੀ ਨਹੀਂ ਮੱਚਦਾ ਸਾਰਾ, ਉਨਾ ਚਿਰ ਇਹਨੂੰ ਵਿੱਚ ਵਿੱਚ ਦੀ ਕੜਛੀ ਮਾਰਦੇ ਰਹਾਂਗੇ ਜੀ। ਥੋੜ੍ਹੀ ਜਿਹੀ ਪਾਤੀ ਜੀ ਆਪਾਂ ਨੇ ਮੇਥੀ, ਵਿੱਚ ਰਿੱਝ ਜੂਗੀ ਜੀ, ਵਧੀਆ ਵਧੀਆ ਲੱਗਦੀ ਹੈ ਜੀ। ਇਹ ਜੀ ਘਰ ਦੀ ਮੇਥੀ ਹੈ ਨਾ, ਇਹ ਬਣਨ ਲੱਗ ਰਿਹਾ ਜੀ। ਇਹ ਢੱਕ ਦਾਂਗੇ ਆਪਾਂ।
ਧਾਰ ਕੱਢ ਕੇ ਲਿਆਉਣੇ ਜੀ, ਉਹੀ ਆਪਣੀ ਰੋਜ਼ ਦੀ ਰੂਟੀਨ। ਆਹ ਦੇਖੋ ਜੀ, ਮਸਾਲਾ ਰੈਡੀ ਹੈ ਬਸ ਬਣ ਕੇ। ਥੋੜ੍ਹਾ ਜਿਹਾ ਟਾਈਮ ਹੋਰ ਉਹ ਕਰਾਂਗੇ ਜੀ ਆਪਾਂ, ਇਹਨੂੰ ਸੇਕ ਲਵਾਵਾਂਗੇ। ਧਾਰ ਕੱਢ ਲਿਆ ਜੀ, ਹੁਣ ਆਪਾਂ ਆਟਾ ਗੁੰਨਦੇ ਹਾਂ। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਹੈ ਨਾ? ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਮੱਛਰ ਵੀ ਬਹੁਤ ਜ਼ਿਆਦਾ ਹੋ ਰਿਹਾ ਜੀ ਅਤੇ ਗਰਮੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਆਟਾ ਗੁੰਨਤਾ ਜੀ ਆਪਾਂ ਨੇ, ਢੱਕਤਾ। ਆਹ ਦੇਖੋ ਜੀ, ਆਪਣਾ ਮਸਾਲਾ ਤਿਆਰ ਹੋ ਗਿਆ ਜੀ ਹੁਣ। ਆਹ ਦੇਖੋ ਜੀ, ਹੁਣ ਚੰਗੀ ਤਰ੍ਹਾਂ ਦਿਖਦਾ। ਹੁਣ ਇਹਨੂੰ ਭਰਾਂਗੇ ਜੀ ਕਰੇਲਿਆਂ 'ਚ ਆਪਾਂ। ਭਰਤੇ ਜੀ ਕਰੇਲੇ ਆਪਾਂ ਨੇ। ਇਹ ਸੀ ਮੇਰਾ ਅੱਜ ਦਾ ਵਲੋਗ, ਉਮੀਦ ਹੈ ਤੁਹਾਨੂੰ ਪਸੰਦ ਆਇਆ। ਜੇ ਪਸੰਦ ਆਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।